ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਇੱਕ ਆਪਣੀ ਵੀਡੀਓ ਚੱਲੀ ਹੈ ਜੀ ਬਹੁਤ ਜ਼ਿਆਦਾ ਡਿਪਰੈਸ਼ਨ ਵਾਲੀ, ਜਿਹੜੀ ਦਾ ਕੀ ਮਤਲਬ ਸੀਗਾ ਡਿਪਰੈਸ਼ਨ ਚੋਂ ਨਿਕਲਣ ਦਾ ਮੂਲ ਮੰਤਰ, ਵੀ ਆਪਾਂ ਡਿਪਰੈਸ਼ਨ ਚੋਂ ਕਿਵੇਂ ਨਿਕਲਣਾ। ਉਹਦੇ ਵਿੱਚ ਆਪਾਂ ਡਿਪਰੈਸ਼ਨ ਚੋਂ ਨਿਕਲਣ ਦਾ ਮੂਲ ਮੰਤਰ ਦੱਸਿਆ ਹੋਇਆ ਹੈ ਤੇ ਉਹ ਚੱਲੀ ਬਹੁਤ ਹੈ ਜੀ, ਮਿਲੀਅਨ ਦੇ ਵਿੱਚ ਗਈ ਹੈ ਵੀਡੀਓ ਆਪਣੀ ਉਹ। ਤੇ ਮੇਰਾ ਕੰਮ ਕੀ ਹੈ ਜੀ, ਮਤਲਬ ਲੋਕਾਂ ਨੂੰ ਡਿਪਰੈਸ਼ਨ ਦੇ ਵਿੱਚੋਂ ਕੱਢਣ ਦਾ। ਮੈਂ ਇਹ ਸੋਚਦੀ ਰਹਿੰਦੀ ਹਾਂ ਵੀ ਜਦੋਂ ਬੰਦਾ ਡਿਪਰੈਸ਼ਨ 'ਚ ਹੁੰਦਾ ਨਾ ਤੇ ਉਹਦਾ ਦਿਮਾਗ ਬਿਲਕੁਲ ਹੀ ਅਪਸੈਟ ਹੋ ਜਾਂਦਾ, ਦੂਜੇ ਤੋਂ ਮਤਲਬ ਕਿ ਮੇਰੇ ਕਹਿਣ ਦਾ ਮਤਲਬ ਟੇਢਾ ਚੱਲਣ ਲੱਗ ਜਾਂਦਾ। ਜਿਹੜੀ ਗੱਲ ਉਹ ਸਿੱਧੀ ਕਰਦੇ ਨੇ ਨਾ ਤੇ ਉਹਨੂੰ ਐਂ ਲੱਗਣ ਲੱਗ ਜਾਂਦਾ ਵੀ ਇਹ ਗੱਲ ਟੇਢੀ ਹੈ, ਮੇਰੇ ਵਿਰੁੱਧ ਕਰੀ ਜਾਂਦੇ ਆ, ਕਿਉਂਕਿ ਡਿਪਰੈਸ਼ਨ ਚੀਜ਼ ਹੀ ਇਹੋ ਜਿਹੀ ਹੈ। ਤੇ ਨਾਲੇ ਜਿਹੜੇ ਬੰਦੇ ਤੇ ਬੀਤੀ ਹੋਵੇ ਨਾ ਤੇ ਉਹਨੂੰ ਸਾਰਾ ਕੁਝ ਪਤਾ ਹੁੰਦਾ, ਤੇ ਮੇਰੇ ਨਾਲ ਵੀ ਬੀਤੀ ਸੀ। ਜਦੋਂ ਕਹਿੰਦੇ ਹੁੰਦੇ ਬੰਦੇ ਤੇ ਬੀਤੀ ਹੋਵੇ ਨਾ ਤੇ ਉਹਨੂੰ ਸਾਰੀਆਂ ਗੱਲਾਂ ਦਾ ਥੋੜਾ ਜਿਹਾ ਵੱਧ ਧਿਆਨ ਹੋ ਜਾਂਦਾ। ਮੈਨੂੰ ਇਹ ਰਹਿੰਦਾ ਵੀ ਜਿਵੇਂ ਮੇਰੇ ਨਾਲ ਬੀਤ ਕੇ ਗਈ ਹੈ, ਮੈਂ ਡਿਪਰੈਸ਼ਨ 'ਚ ਸੀ, ਮੇਰੇ ਨਾਲ ਹੋਈ ਹੈ, ਉਵੇਂ ਉਸ ਉਹਨਾਂ ਗੱਲਾਂ ਦੇ ਵਿੱਚ ਕੋਈ ਦੂਜਾ ਬੰਦਾ ਨਾ ਫਸੇ। ਨਾ ਫਸੇ ਤਾਂ ਬਾਹਲੀ ਚੰਗੀ ਗੱਲ ਹੈ। ਇਹ ਹੈ ਜੀ ਦਲਦਲ। ਜਦੋਂ ਬੰਦਾ ਇਸ ਦਲਦਲ ਦੇ ਵਿੱਚ ਫਸ ਗਿਆ ਨਾ ਤੇ ਨਿਕਲਣਾ ਬਹੁਤ ਜ਼ਿਆਦਾ ਔਖਾ ਹੈ। ਜੇ ਤਾਂ ਬੰਦਾ ਨਿਕਲ ਗਿਆ, ਆਪਦੀ ਆਪ ਨਿਕਲ ਗਿਆ ਤਾਂ ਬਾਹਲੀ ਚੰਗੀ ਗੱਲ ਹੈ, ਨਹੀਂ ਤਾਂ ਜਿਹੜਾ ਇਹਨੂੰ ਖਿੱਚੂਗਾ ਨਾ ਉਹ ਵੀ ਦਲਦਲ ਦੇ ਵਿੱਚ ਜਾਂਦਾ ਹੈ। ਕਿਉਂਕਿ ਡਿਪਰੈਸ਼ਨ ਵਾਲਾ ਬੰਦਾ ਇਹੋ ਜਿਹੀਆਂ ਗੱਲਾਂ ਕਰਦਾ ਤੇ ਜਿਹੜਾ ਸਾਹਮਣੇ ਵਾਲੇ ਦਾ ਮਾਈਂਡ ਹੁੰਦਾ ਨਾ ਉਹਨੂੰ ਉਹ ਖਿੱਚ ਕੇ ਲੈ ਜਾਂਦਾ। ਉਹਨੂੰ ਉਹ ਮਤਲਬ ਕਿ ਉਹ ਦੂਜਾ ਬੰਦਾ ਵੀ ਉਹਨੂੰ ਦੇਖ ਦੇਖ ਕੇ ਉਵੇਂ ਹੋ ਜਾਂਦਾ। ਇੱਕ ਤਾਂ ਡਿਪਰੈਸ਼ਨ ਚ ਹੁੰਦਾ ਹੀ ਹੁੰਦਾ, ਉਹ ਦੂਜਾ ਉਹਨੂੰ ਸਮਝਾਉਂਦਾ ਸਮਝਾਉਂਦਾ ਹੋ ਜਾਂਦਾ। ਮੈਂ ਸਾਰਿਆਂ ਨੂੰ ਇਹੀ ਕਹਿਣੀ ਆ ਵੀ ਭਾਈ ਡਿਪਰੈਸ਼ਨ ਨਾ ਕਰਿਆ ਕਰੋ, ਕਿਸੇ ਗੱਲ ਦੀ ਟੈਨਸ਼ਨ ਨਾ ਲਿਆ ਕਰੋ, ਡਿਪਰੈਸ਼ਨ ਚੋਂ ਨਿਕਲੋ ਤੁਸੀਂ ਆਪਦੀ ਆਪ। ਅੱਜ ਸਵੇਰੇ ਸਵੇਰੇ ਮੇਰੇ ਨਾਲ ਕੀ ਹੋਇਆ ਨਾ, ਮੈਨੂੰ ਸਵੇਰੇ ਸਵੇਰੇ ਫੋਨ ਆਇਆ, ਆਪਣੇ ਇੱਥੋਂ ਸ਼ਹਿਰ ਦਾ ਹੀ ਸੀਗਾ, ਕਹਿੰਦੇ ਦੀਦੀ ਅਸੀਂ ਤੁਹਾਨੂੰ ਮਿਲਣਾ ਹੈ। ਮੈਂ ਕਿਹਾ ਚਲੋ ਕੋਈ ਨਹੀਂ ਭਾਈ ਆ ਜਾਇਓ ਮਿਲ ਲਿਓ, ਪਰ ਮੇਰੇ ਕੋਲ ਟਾਈਮ ਨਹੀਂ ਹੁੰਦਾ ਇੰਨਾ। ਕਹਿੰਦੇ ਦੀਦੀ ਜਦੋਂ ਤੁਸੀਂ ਸਾਨੂੰ ਕਹੋਗੇ ਨਾ ਤੇ ਅਸੀਂ ਉਦੋਂ ਹੀ ਆ ਜਾਂਗੇ। ਮੈਂ ਕਿਹਾ ਚਲੋ ਠੀਕ ਹੈ ਜੀ, ਤੁਸੀਂ ਮੈਂ ਕਿਹਾ ਦਸ ਵਜੇ ਤੋਂ ਪਹਿਲਾਂ ਪਹਿਲਾਂ ਆ ਜਾਇਓ, ਮੈਂ ਕਿਹਾ ਮੇਰੇ ਕੋਲੇ ਬਾਹਲਾ ਟਾਈਮ ਨਹੀਂ। ਕਹਿੰਦੇ ਦੀਦੀ ਅਸੀਂ ਸਿਰਫ ਅੱਧਾ ਘੰਟਾ ਲੈਣਾ। ਮੈਂ ਕਿਹਾ ਚਲੋ ਕੋਈ ਨਹੀਂ, ਅੱਧਾ ਘੰਟਾ ਤਾਂ ਕੀ, ਜਦੋਂ ਗੱਲਾਂ ਕਰਨ ਲੱਗ ਗਏ ਤੇ ਘੰਟਾ ਲੱਗ ਗਿਆ ਮੇਰਾ ਉਹਨਾਂ ਨਾਲ, ਹਨਾ। ਉਹ ਦੋਨੇ ਜੀ ਡਿਪਰੈਸ਼ਨ 'ਚ, ਚਲੋ ਇੱਕ ਹੋਵੇ ਤਾਂ ਉਹਨੂੰ ਕੱਢਣਾ ਸੌਖਾ ਹੈ, ਤੇ ਉਹ ਦੋਨੇ ਜੀ ਡਿਪਰੈਸ਼ਨ ਦੇ ਵਿੱਚ, ਚਲੋ ਘਰੋਂ ਘਰੇ ਮਤਲਬ ਘਰੇਲੂ ਗੱਲਾਂ ਹੋ ਹੀ ਜਾਂਦੀਆਂ ਨੇ ਆਪਣੀ, ਹਨਾ, ਲਾਈਫ ਦੇ ਵਿੱਚ ਹੁੰਦੀਆਂ ਹੀ ਰਹਿੰਦੀਆਂ ਨੇ। ਤੇ ਐਸੇ ਤਰ੍ਹਾਂ ਹੀ ਉਹਨਾਂ ਦੇ ਹੋ ਗਈਆਂ। ਉਹਨਾਂ ਨੂੰ ਸਮਝਾਇਆ, ਕਹਿੰਦੇ ਜੀ ਦੀਦੀ ਅਸੀਂ ਤਾਂ ਮੱਥਾ ਫੜਿਆ, ਕਹਿੰਦੇ ਅਸੀਂ ਤਾਂ ਦੀਦੀ ਬਾਹਲੇ ਔਖੇ ਆ, ਬਹੁਤ ਜ਼ਿਆਦਾ ਸਾਡੇ ਦਿਮਾਗ ਤੇ ਟੈਨਸ਼ਨਾਂ ਨੇ, ਬਹੁਤ ਸਾਨੂੰ ਮਤਲਬ ਕਿ ਟੈਨਸ਼ਨਾਂ ਵੜ ਵੜ ਕੇ ਖਾਂਦੀਆਂ ਨੇ। ਫਿਰ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਤੁਸੀਂ ਐਂ ਕਰੋ, ਇਹ ਟੈਨਸ਼ਨਾਂ ਸਾਰੀਆਂ ਇੱਕ ਕਾਪੀ ਤੇ ਲਿਖ ਲਓ, ਦੋਨੇ ਜੀ ਲਿਖ ਲਓ ਤੁਸੀਂ। ਉਹਨੇ ਆਪਦੀਆਂ ਲਿਖ ਲਈਆਂ, ਮੈਂ ਆਪਦੇ ਕੋਲੋਂ ਕਾਪੀ ਪੈਨ ਫੜਾਤਾ ਉਹਨਾਂ ਨੂੰ। ਮੈਂ ਕਿਹਾ ਵੀ ਤੂੰ ਆਪਦੀਆਂ ਲਿਖ ਲੈ, ਉਹ ਆਪਦੀਆਂ ਲਿਖ ਲੂ। ਕਹਿੰਦੇ ਜੀ ਲਿਖ ਲਈਆਂ। ਉਹਨਾਂ ਨੇ ਆਖਿਆ ਵੀ ਕਿਤੇ ਦੀਦੀ ਪੜੂਗੀ ਸਾਡੀਆਂ ਜਿਹੜੀਆਂ ਅਸੀਂ ਲਿਖੀਆਂ ਨੇ ਨਾ, ਉਹ ਦੀਦੀ ਸਾਡੀਆਂ ਪੜੂਗੀ। ਮੈਂ ਕਿਹਾ ਲਿਖ ਲਈਆਂ? ਕਹਿੰਦੇ ਲਿਖ ਲਈਆਂ। ਮੈਂ ਕਿਹਾ ਹੁਣ ਤੁਸੀਂ ਇਹਨਾਂ ਨੂੰ ਰੱਖ ਕੇ ਨਾ ਸਾਹਮਣੇ ਤੇ ਜ਼ੋਰ-ਜ਼ੋਰ ਦੇ ਨਾਲ ਹੱਸੋ। ਕਹਿੰਦੇ ਦੀਦੀ ਕਿਉਂ? ਮੈਂ ਕਿਹਾ ਤੁਸੀਂ ਹੱਸੋ ਤਾਂ ਸਹੀ, ਤੁਹਾਨੂੰ ਮੈਂ ਇਹਦਾ ਰੀਜ਼ਨ ਦੱਸਦੀ ਐ ਵੀ ਇਹ ਕਾਰਨ ਕੀ ਹੱਸਣ ਦਾ। ਤੇ ਕਹਿੰਦੇ ਦੀਦੀ ਠੀਕ ਹੈ, ਕਹਿੰਦੇ ਹਾਸਾ ਆਉਂਦਾ ਨਹੀਂ। ਮੈਂ ਕਿਹਾ ਤੁਸੀਂ ਜ਼ੋਰ ਨਾਲ ਹੱਸੋ ਤਾਂ ਸਹੀ। ਉਹ ਹੱਸੇ, ਕਹਿੰਦੇ ਦੀਦੀ ਅਖੇ ਹੱਸੇ ਤਾਂ ਹੁਣ ਇਹਦਾ ਰੀਜ਼ਨ ਕੀ ਹੋਇਆ? ਮੈਂ ਕਿਹਾ ਇਹਦਾ ਇਹ ਹੋ ਗਿਆ ਵੀ ਆਪਾਂ ਨੂੰ ਵੀ ਜਦੋਂ ਕੋਈ ਬੰਦਾ ਦੇਖ ਕੇ ਹੱਸਦਾ ਨਾ ਤਾਂ ਆਪਾਂ ਉਹ ਤੋਂ ਦੂਰ ਹੋਣ ਲੱਗ ਜਾਂਦੇ ਆ।
ਆਪਾਂ ਕਹਿ ਦਿੰਦੇ ਵੀ ਇਹ ਤਾਂ ਆਪਣਾ ਮਜ਼ਾਕ ਉਡਾਈ ਜਾਂਦਾ ਹੈਗਾ, ਇਹ ਤਾਂ ਆਪਾਂ ਨੂੰ ਦੇਖ ਕੇ ਹੱਸੀ ਜਾਂਦਾ ਤੇ ਆਪਾਂ ਇਹ ਤੋਂ ਪਾਸੇ ਹੋ ਜਾਓ। ਉਹੀ ਆਪਣੀਆਂ ਟੈਨਸ਼ਨਾਂ ਨੇ, ਜਦੋਂ ਤੁਸੀਂ ਉਹਨਾਂ ਨੂੰ ਦੇਖ ਕੇ ਹੱਸੋਗੇ ਨਾ ਉਹਨਾਂ ਨੂੰ, ਉਹ ਆਪਣੇ ਆਪ ਹੀ ਦੂਰ ਚਲੀਆਂ ਜਾਣਗੀਆਂ, ਤੁਹਾਡੇ ਵਿੱਚ ਪੋਜ਼ਿਟਿਵਿਟੀ ਆ ਜਾਊਗੀ। ਤੁਸੀਂ ਕੀ ਹੈ ਨੈਗੇਟਿਵ ਵੱਲ ਨੂੰ ਚੱਲਦੇ ਹੋ, ਜਿਹੜੀ ਚੀਜ਼ ਤੁਹਾਡੇ ਦਿਮਾਗ ਦੇ ਵਿੱਚ ਬਹਿ ਗਈ ਤੁਸੀਂ ਉਹਦੇ ਬਾਰੇ ਸੋਚੀ ਜਾਂਦੇ ਹੋ, ਕੋਈ ਚੰਗਾ ਤਾਂ ਨਹੀਂ ਸੋਚਦੇ। ਕਹਿੰਦੇ ਦੀਦੀ ਇਹ ਤਾਂ ਗੱਲ ਤੁਹਾਡੀ ਸਹੀ ਆ, ਅਸੀਂ ਤਾਂ ਕਦੇ ਇੰਨਾ ਸੋਚਿਆ ਨਹੀਂ। ਮੈਂ ਕਿਹਾ ਅੱਜ ਤੂੰ ਆਪਦੀ ਘਰ ਵਾਲੀ ਨੂੰ ਕੰਮ ਕਰਦੀ ਨੂੰ ਦੇਖ ਦੇਖ ਕੇ ਜ਼ੋਰ ਜ਼ੋਰ ਨਾਲ ਹੱਸੀ ਜਾ, ਇਹ ਤੇਰੇ ਤੋਂ ਥੋੜਾ ਜਿਹਾ ਕਿਨਾਰਾ ਕਰਨ ਲੱਗ ਜੂਗੀ, ਇਹ ਤੁਹਾਡੇ ਤੋਂ ਰਿਸਕਣ ਲੱਗ ਜੂਗੀ, ਕਹੂਗੀ ਮੇਰਾ ਮਜ਼ਾਕ ਹੀ ਉਡਾਉਣਾ, ਉਹਨੇ ਹੱਸਣਾ ਹੀ ਆ ਮੈਨੂੰ ਦੇਖ ਕੇ, ਮੈਂ ਥੋੜਾ ਜਿਹਾ ਪਾਸਾ ਕਰ ਲਾਂ। ਤੇ ਤੈਨੂੰ ਦੇਖ ਕੇ ਕੰਮ ਕਰਦੇ ਨੂੰ ਇਹ ਹੱਸਣ ਲੱਗ ਜੂਗੀ, ਤੈਨੂੰ ਵੀ ਇਹੀ ਰਹੂਗਾ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿੰਦੀ ਆ ਵੀ ਜਿਹੜੀਆਂ ਤੁਹਾਡੇ ਦਿਮਾਗ ਤੇ ਟੈਨਸ਼ਨਾਂ ਬੈਠੀਆਂ ਨੇ, ਕੋਈ ਗੱਲਾਂ ਤੁਹਾਡੇ ਦਿਮਾਗ ਦੇ ਵਿੱਚ ਬਹਿ ਗਈਆਂ, ਉਹਨਾਂ ਨੂੰ ਲਿਖ ਕੇ ਉਹਨਾਂ ਨੂੰ ਹੱਸੋ, ਉਹਨਾਂ ਨੂੰ ਹੱਸ ਕੇ ਦੂਰ ਕਰੋ। ਤੁਸੀਂ ਇਹ ਨਹੀਂ ਵੀ ਕਿਤਾਬਾਂ ਦੇਖ ਦੇਖ ਕੇ ਹੱਸੀ ਜਾਣਾ। ਮੇਰੇ ਕਹਿਣ ਦਾ ਮਤਲਬ ਇਹ ਹੈ ਤੁਹਾਨੂੰ ਸਮਝਾਉਣਾ ਵੀ ਤੁਸੀਂ ਜਦੋਂ ਹੱਸੋਗੇ ਨਾ ਤਾਂ ਜਿਹੜੀਆਂ ਤੁਹਾਨੂੰ ਨਫ਼ਰਤ ਕਰਨ ਵਾਲੇ ਉਹ ਤੁਹਾਡੇ ਤੋਂ ਪਾਸੇ ਹੋ ਜਾਣਗੇ, ਜਿਹੜੇ ਤੁਹਾਨੂੰ ਮਤਲਬ ਕਿ ਨਫ਼ਰਤ ਕਰਦੇ ਨੇ ਉਹਨਾਂ ਨੂੰ ਇਹ ਹੋ ਜੂ ਵੀ ਯਾਰ ਇਹ ਬੜਾ ਖੁਸ਼ ਹੈ, ਇਹ ਤਾਂ ਸੌਖਾ ਹੋ ਗਿਆ ਹੁਣ, ਇਹ ਤੁਹਾਡੇ ਨੇੜੇ ਨੇੜੇ ਆਉਣਗੇ ਹਨਾ। ਦੁੱਖ ਹੈ ਜਿਹੜੇ ਤੁਹਾਡੇ ਉਹ ਤੁਹਾਡੇ ਹੱਸਣ ਨਾਲ ਦੂਰ ਹੋਣਗੇ, ਜਿਹੜੀਆਂ ਤਕਲੀਫਾਂ ਨੇ ਉਹ ਤੁਹਾਡੇ ਹੱਸਣ ਨਾਲ ਦੂਰ ਹੋਣਗੀਆਂ। ਬਾਕੀ ਜੋ ਸਰੀਰ ਦੇ ਵਿੱਚ ਦੁੱਖ ਤਕਲੀਫ ਨਿਕਲਿਆ ਨਾ, ਜੇ ਉਹਨੂੰ ਆਪਾਂ ਸਾਰਾ ਦਿਨ ਹਾਏ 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 ਮੈਂ ਔਖਾ ਹਾਏ ਮੈਂ ਔਖਾ ਹਾਏ ਮੈਂ ਔਖਾ, ਤਾਂ ਫਿਰ ਉਹ ਔਖਾ ਹੀ ਰਹਿੰਦਾ ਬੰਦਾ, ਉਹ ਸੌਖਾ ਨਹੀਂ ਹੋ ਸਕਦਾ। ਇਹ ਪਰਿਵਾਰਿਕ ਚੱਲ ਪੈਂਦੇ ਨੇ ਜੀ, ਪਰਿਵਾਰਿਕ ਮਾਹੌਲ ਬਣ ਜਾਂਦੇ। ਇੱਕ ਨੂੰ ਆਦਤ ਪੈ ਜੇ ਨਾ ਕਹਿਣ ਦੀ ਵੀ ਮੈਂ ਬਿਮਾਰ ਆ, ਉਹਨੂੰ ਦੇਖ ਕੇ ਫਿਰ ਦੂਜਾ ਵੀ ਕਹਿੰਦਾ, ਅਜੇ ਉਹ ਕਹਿੰਦਾ ਨਹੀਂ ਹੁੰਦਾ, ਮੂੰਹ ਚੋਂ ਕੱਢਦਾ ਨਹੀਂ ਹੁੰਦਾ ਵੀ ਮੈਨੂੰ ਬੁਖਾਰ ਆ, ਦੂਜਾ ਪਹਿਲਾਂ ਚ ਕਹਿ ਦਿੰਦਾ ਮੈਂ ਤਾਂ ਆਪ, ਮੈਨੂੰ ਤਾਂ ਆਪ ਲੱਗਦਾ ਮੈਨੂੰ ਬੁਖਾਰ ਆ। ਇਹ ਮੈਂ ਬਹੁਤ ਹੀ ਪਰਿਵਾਰਾਂ ਦੇ ਵਿੱਚ ਦੇਖਿਆ ਹੋਇਆ।
ਬਾਕੀ ਇੱਕ ਚੀਜ਼ ਇਹ ਹੈ ਨਾ ਵੀ ਡਿਪਰੈਸ਼ਨ ਵਾਲੇ ਨੂੰ ਆਪਾਂ ਅਗਰ ਸਪੋਰਟ ਦੇਵਾਂਗੇ ਨਾ, ਉਹ ਛੇਤੀ ਨਿਕਲੂਗਾ, ਜਿੰਨੇ ਵੀ ਆਪਾਂ ਉਹਨੂੰ ਸਪੋਰਟ ਦੇਵਾਂਗੇ
ਹੂੰ ਉਹ ਛੇਤੀ ਨਿਕਲਦਾ। ਹਾਂ, ਜਿੰਨੀ ਵੀ ਸਪੋਰਟ ਦਿੰਦੇ ਆ। ਡਿਪਰੈਸ਼ਨ ਵਾਲੇ ਨੂੰ ਆਪਾਂ ਕਹਿੰਦੇ ਵੀ ਜੇ ਪਰਿਵਾਰ 'ਚ ਕਿਸੇ ਨੂੰ ਹੋ ਗਿਆ ਨਾ ਤਾਂ ਉਹਨੂੰ ਆਏ ਨਾ ਕਹੋ ਵੀ ਹੋਏ ਹੁਣ ਤੂੰ ਕੀ ਕਰੇਗਾ, ਤੂੰ ਬਾਹਰ ਨਾ ਨਿਕਲ, ਨਹੀਂ ਤਾਂ ਤੂੰ ਪਤਾ ਨਹੀਂ ਕੀ ਕਰਿਆ ਹੋਵੇਗਾ। ਉਹਨੂੰ ਕਹਿ ਕੋਈ ਨਹੀਂ ਵੀਰੇ, ਤੈਨੂੰ ਕੋਈ ਦਿੱਕਤ ਹੈ, ਤੂੰ ਘੁੰਮਣ ਜਾਣਾ, ਚੱਲ ਤੈਨੂੰ ਮੈਂ ਘੁਮਾ ਕੇ ਲਿਆਵਾਂ, ਤੂੰ ਰੋਟੀ ਖਾਣੀ ਚੱਲ ਆਪਾਂ ਪਾ ਕੇ ਲਿਆ ਆਪਣੇ, ਆਪਾਂ ਬਹਿ ਕੇ ਰੋਟੀ ਖਾਂਦੇ ਆ ਹਨਾ, ਤੂੰ ਕੋਈ ਗੱਲਬਾਤ ਕਰਨੀ ਹੈ ਚੱਲ ਆਪਾਂ ਬਾਤਾਂ ਪਾਉਂਦੇ ਆ। ਕਿਉਂਕਿ ਹੁਣ ਉਹ ਡਿਪਰੈਸ਼ਨ 'ਚ ਲੋਕ ਤਾਂ ਚਲੇ ਗਏ ਜੀ, ਜਿਹੜੀਆਂ ਪਹਿਲਾਂ ਵਾਲੀਆਂ ਗੱਲਾਂ ਬਾਤਾਂ ਸੀ ਨਾ ਉਹ ਸਾਰੀਆਂ ਖਤਮ ਹੋ ਗਈਆਂ, ਪਹਿਲਾਂ ਵਾਲੀਆਂ ਕਹਾਣੀਆਂ ਬਿਲਕੁਲ ਹੀ ਖਤਮ ਹੋ ਗਈਆਂ, ਤਾਂ ਕਰਕੇ ਲੋਕ ਡਿਪਰੈਸ਼ਨ 'ਚ ਚਲੇ ਗਏ। ਅੱਗੇ ਕੀ ਹੁੰਦਾ ਸੀ, ਪਰਿਵਾਰ ਇਕੱਠੇ ਹੁੰਦੇ ਸੀ, ਸ਼ਾਮ ਨੂੰ ਸਾਰੇ ਟੱਬਰ ਨੇ ਇਕੱਠਾ ਹੋਣਾ, ਤੇ ਜੇ ਕਿਸੇ ਰਿਸ਼ਤੇਦਾਰ ਨੇ ਆਉਣਾ ਨਾ ਤੇ ਉਹਦਾ ਝੋਲਾ ਲੁਕੋ ਦੇਣਾ
ਵੀ ਇਹ ਜਾਵੇ ਨਾ,
ਵੀ ਇਹ ਜਾਵੇ ਨਾ ਚਾਰ ਦਿਨ। ਤੇ ਹੁਣ ਝੋਲਾ ਉਹਦਾ ਪਹਿਲਾਂ ਰੱਖ ਦਿੰਦੇ ਨੇ ਵੀ ਤੂੰ ਪੁੱਛਣ ਵੀ ਲੱਗ ਜਾਂਦੇ ਵੀ ਤੁਸੀਂ ਘੰਟੇ ਨੂੰ ਮੁੜੋਗੇ ਕਿ ਅੱਧੇ ਘੰਟੇ ਨੂੰ, ਕਿਹੜੀ ਗੱਡੀ ਤੇ ਜਾਣਾ, ਜਾਂ ਤੁਸੀਂ ਆਪਦਾ ਸਾਧਨ ਲੈ ਕੇ ਆਏ, ਜਾਂ ਫਿਰ ਹੋਰ ਨਹੀਂ ਤਾਂ ਹਾਨੀ ਸਾਰ ਨੂੰ ਪਤਾ ਕੀ ਸਿਸਟਮ ਅੱਜ ਕੱਲ੍ਹ ਚੱਲਿਆ ਹੋਇਆ, ਜਦੋਂ ਕਿਸੇ ਨੂੰ ਪਤਾ ਲੱਗ ਜੇ ਨਾ ਵੀ ਮੈਂ ਇਹ ਤੋਂ ਅੱਕ ਗਿਆ, ਜਾਂ ਮੰਨ ਲਾ ਮੈਂ ਹੁਣ ਇਹਦੇ ਨਾਲ ਗੱਲ ਨਹੀਂ ਕਰਨੀ ਵੀ ਜੇ ਜਾਊਗਾ ਕਿਵੇਂ, ਫਿਰ ਉਦੋਂ ਸਾਰਾ ਟੱਬਰ ਤੇ ਫੋਨ ਲੈ ਕੇ ਬਹਿ ਜਾਂਦਾ ਉਹ ਟਿਕ ਟਿਕ ਕਰੀ ਜਾਂਦੇ ਆ।
ਕਿਹੜੀ ਗੱਡੀ 'ਤੇ ਜਾਣਾ। ਹੂੰ।
ਜਾਂ ਹੁਣ ਮਤਲਬ ਦੋਨਾਂ ਜੀਆਂ ਦੀ ਆਪਸ ਵਿੱਚ ਉਹਨਾਂ ਨੇ ਕੋਈ ਗੱਲ ਨਹੀਂ ਕਰਨੀ, ਉਹ ਆਪਦਾ ਫੋਨ ਲੈ ਕੇ ਬਹਿ ਜੂ ਤੇ ਉਹ ਬੀਬੀ ਜੀ ਆਪਦਾ ਫੋਨ ਲੈ ਕੇ ਬਹਿ ਜਾਂਦੇ ਨੇ। ਇਹ ਫੋਨਾਂ ਨੇ ਤਾਂ ਮੈਂ ਕਹਿੰਦੀ ਇੰਨੀ ਜੜ ਪੱਟੀ ਹੋਈ ਆ ਨਾ, ਕੋ ਰਹੇ ਰੱਬ ਦਾ ਨਾਂ।
ਫੋਨ ਤਾਂ ਡਿਪਰੈਸ਼ਨ 'ਚ ਹੋਰ ਵਾੜ ਦਿੰਦੇ ਆ।
ਬਾੜ ਦਿੰਦੇ ਆ, ਉਹ ਤਾਂ ਧੱਕੇ ਨਾਲ ਕਹਿੰਦੇ ਆ ਵੀ ਆ ਜਾਓ, ਅਸੀਂ ਤੁਹਾਨੂੰ ਇੱਕ ਚੀਜ਼ ਦਿੰਨੇ ਆ, ਤੁਹਾਨੂੰ ਗਿਫਟ ਦਿੰਨੇ ਆ। ਫੋਨਾਂ ਨੇ ਗਿਫਟ ਦਿੱਤਾ ਹੋਇਆ ਆਪਾਂ ਨੂੰ। ਇਹ ਗਿਫਟ ਆਪਾਂ ਨੂੰ ਫੋਨਾਂ ਨੇ ਕੀ ਦਿੱਤਾ? ਫੋਨ ਆਪਾਂ ਨੂੰ ਕੀ ਗਿਫਟ ਕਰਤੇ? ਗਿਫਟ ਆਪਾਂ ਨੂੰ ਫੋਨਾਂ ਨੇ ਦਿੱਤਾ ਡਿਪਰੈਸ਼ਨ। ਚੱਕੀ ਫਿਰੋ ਇਹਨੂੰ, ਚੱਕ ਕੇ ਇਹਨੂੰ ਆਪਦੀ ਜ਼ਿੰਦਗੀ ਬਰਬਾਦ ਕਰ ਲਓ। ਜਿਹੜਾ ਅੱਜ ਦਿਨ ਖੜਾ, ਹੁਣ ਅੱਜ ਮੈਂ ਤੁਹਾਡੇ ਨਾਲ ਰਸੋਈ 'ਚ ਖੜੀ, ਮੇਰੇ ਦਿਮਾਗ 'ਚ ਗੱਲ ਆਈ ਤੇ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਸਾਂਝੀ ਕਰਦੀ ਆ। ਹੁਣ ਮੈਂ ਤੁਹਾਡੇ ਕੋਲੇ ਰਸੋਈ ਦੇ ਵਿੱਚ ਖੜੀ ਆ, ਝਟਕ ਨੂੰ ਮੈਂ ਇੱਥੇ ਨਹੀਂ ਹੋਣੀ, ਇੱਥੋਂ ਮੈਂ ਦੂਜੇ ਕਮਰੇ ਜਾ ਕੇ ਬੈਠੂ। ਜਿਹੜਾ ਆਹ ਸਮਾਂ ਆਹ ਗੱਲਾਂ ਬਾਤਾਂ ਤੁਹਾਡੇ ਨਾਲ ਕਰ ਲਈਆਂ ਨਾ, ਇਹ ਫੇਰ ਨਹੀਂ ਕਰਦੀ, ਇਹ ਫੇਰ ਹੋਰ ਚੱਲਣਗੀਆਂ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਸਮਾਂ ਆਪਣੇ ਕੋਲੇ ਹੈਗਾ ਉਹਨੂੰ ਤੁਸੀਂ ਹੱਸ ਕੇ ਕੱਢ ਲਓ, ਉਹਨੂੰ ਤੁਸੀਂ ਜਿਉਂ ਕੇ ਕੱਢ ਲਓ। ਤੇ ਬਾਕੀ ਮੇਰਾ ਮਕਸਦ ਇਹੀ ਰਹਿੰਦਾ ਵੀ ਮੈਂ ਤੁਹਾਡੀ ਖਾਤਰ ਡਿਪਰੈਸ਼ਨ ਚੋਂ ਨਿਕਲਣ ਵਾਸਤੇ ਕੋਈ ਨਾ ਕੋਈ ਨਵੀਂ ਵੀਡੀਓ ਲੈ ਕੇ ਆਵਾਂ। ਤੁਸੀਂ ਆਪਣੀ ਵੀਡੀਓ ਤਾਂ ਸੁਣੀ ਹੈ ਡਿਪਰੈਸ਼ਨ ਚੋਂ ਨਿਕਲਣ ਦਾ ਮੂਲ ਮੰਤਰ, ਹਨਾ? ਉਹ ਜੇ ਨਹੀਂ ਦੇਖੀ ਤੁਸੀਂ ਤਾਂ ਆਪਣੀ YouTube channel ਤੇ Health Harbal ਦੋ ਸੌ ਤੇਰਾਂ ਤੇ ਪਈ ਹੈ ਜੀ, ਉਹ ਉਹ ਜਾ ਕੇ ਤੁਸੀਂ ਸੁਣ ਸਕਦੇ ਹੋ। ਉਹ ਜਦੋਂ ਤੁਸੀਂ ਸੁਣੋਗੇ ਨਾ, ਇਹ ਇਹ ਮੈਂ ਉਹਦਾ ਲਿੰਕ ਵੀ ਇਹਦੇ ਵਿੱਚ ਪਾ ਦੂੰਗੀ, ਇਸ ਵੀਡੀਓ ਦੇ ਵਿੱਚ ਲਿੰਕ ਪਾ ਦੂੰ, ਪਰ ਇਹ ਵੱਡੀ ਵੀਡੀਓ ਦੇ ਵਿੱਚ ਨਾ ਥੋੜਾ ਜਿਹਾ ਔਖਾ ਹੋ ਜਾਂਦਾ, ਕਮੈਂਟ ਦੇ ਵਿੱਚ ਪਾ ਦੂੰਗੀ, ਨਹੀਂ ਤਾਂ ਉਹਦੇ ਰਿਲੇਟਡ ਛੋਟੀ ਸ਼ਾਰਟ ਹੋਵੇ ਤਾਂ ਰਿਲੇਟਡ ਦੇ ਵਿੱਚ ਪੈ ਜਾਂਦਾ। ਮੈਂ ਇਹਦੇ ਕਮੈਂਟ ਬਾਕਸ ਦੇ ਵਿੱਚ ਡਿਪਰੈਸ਼ਨ ਚੋਂ ਨਿਕਲਣ ਦਾ ਮੂਲ ਮੰਤਰ ਉਹ ਮੈਂ ਲਿੰਕ ਪਾ ਦੂੰਗੀ YouTube ਦੇ ਉੱਤੇ, ਤੇ ਤੁਸੀਂ ਜਾ ਕੇ ਉਹ Health Harbal ਦੋ ਸੌ ਤੇਰਾਂ YouTube ਤੇ ਜਾ ਕੇ ਆਪਣਾ ਉਹ ਲਿੰਕ ਖੋਲਿਓ ਤੇ ਉਹ ਵੀਡੀਓ ਸੁਣਿਓ। ਮੈਨੂੰ ਲੱਗਦਾ ਹੈ ਵੀ ਸੱਤਰ ਪਰਸੈਂਟ ਤੁਸੀਂ ਉਹ ਵੀਡੀਓ ਸੁਣਦੇ ਸਾਰ ਹੀ ਠੀਕ ਹੋ ਜਾਓਗੇ। ਅਗਰ ਤੁਸੀਂ ਤੁਹਾਨੂੰ ਕੋਈ ਵੀ ਮਨ ਨੂੰ ਸ਼ਾਂਤੀ ਮਿਲੀ ਹੈ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ। ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ, ਚੰਗੇ ਮਾੜੇ ਜਿਹੋ ਜਿਹੇ ਵੀ ਤੁਹਾਡੇ ਦਿਮਾਗ ਦੇ ਵਿੱਚ ਬੈਠਦੇ ਮੈਨੂੰ ਕਰਿਆ ਕਰੋ, ਮੈਨੂੰ ਪਤਾ ਲੱਗੇ ਵੀ ਮੈਂ ਆਹ ਗੱਲ ਤੁਹਾਨੂੰ ਸਹੀ ਦੱਸੀ ਹੈ ਕਿ ਮੈਂ ਇਹ ਗੱਲ ਤੁਹਾਨੂੰ ਗਲਤ ਦੱਸੀ ਹੈ। ਅਗਰ ਗਲਤ ਹੈ ਤਾਂ ਮੈਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੂੰਗੀ, ਅਗਰ ਸਹੀ ਹੈ ਤਾਂ ਮੈਂ ਅੱਗੇ ਭੇਜਣ ਦੀ ਕੋਸ਼ਿਸ਼ ਕਰੂੰਗੀ ਵੀ ਜਿੰਨੇ ਵੀ ਹੋ ਸਕਦਾ ਮੇਰੇ ਭੈਣ ਭਰਾ ਇਸ ਚੀਜ਼ ਚੋਂ ਨਿਕਲਣ, ਡਿਪਰੈਸ਼ਨ ਦੇ ਵਿੱਚੋਂ ਨਿਕਲਣ, ਹਨਾ, ਭੈਣਾਂ ਨਿਕਲਣ। ਆਪਦੇ ਆਪ ਨੂੰ ਬੀਜੀ ਰੱਖੋ, ਆਪਦੇ ਆਪ ਨੂੰ ਇੰਨਾ ਕੁ ਬੀਜੀ ਰੱਖੋ ਵੀ ਤੁਹਾਨੂੰ ਮਤਲਬ ਟਾਈਮ ਹੀ ਨਾ ਲੱਗੇ, ਫੁਰਸਤ ਹੀ ਨਾ ਲੱਗੇ, ਤੁਹਾਨੂੰ ਫੁਰਸਤ ਹੀ ਨਾ ਮਿਲੇ ਕੋਈ ਸੋਚਣ ਦੀ। ਕਦੇ ਤਾਂ ਤੁਸੀਂ ਮੇਰੀਆਂ ਗੱਲਾਂ ਤੇ ਧਿਆਨ ਕਰਕੇ ਦੇਖੋ। ਮੈਂ ਮੇਰੇ ਕੋਲੇ ਆਉਂਦੇ ਵੀ ਆ, ਮੈਂ ਕਲਾਸਾਂ ਵੀ ਲਾਉਂਦੀ ਆ ਲੋਕਾਂ ਦੀਆਂ, ਮੈਂ ਵੀਡੀਓ ਵੀ ਪਾਉਣੀ ਆ, ਮੈਨੂੰ ਮਿਲਣ ਵਾਲੇ ਵੀ ਆਉਂਦੇ ਆ, ਪਰ ਮੇਰੇ ਕੋਲੇ ਸਮਾਂ ਥੋੜਾ ਹੁੰਦਾ, ਤਾਂ ਕਰਕੇ ਮੈਂ ਵੀਡੀਓ ਪਾ ਕੇ ਛੱਡ ਦਿੰਦੀ ਆ ਵੀ ਆਪੇ ਸੁਣ ਲੈਣਗੇ ਸਾਰੇ।
ਸਹੀ ਗੱਲ ਹੈ, ਜਦੋਂ ਮਾਈਂਡ ਨੂੰ ਆਪਾਂ ਬਿਜੀ ਰੱਖਾਂਗੇ ਤਾਂ ਉਹ ਫਿਰ ਡਿਪਰੈਸ਼ਨ ਦੂਰ ਜਾਊਗੀ।
ਬਿਜੀ ਰੱਖਾਂਗੇ ਫਿਰ ਲੋੜ ਹੀ ਨਹੀਂ। ਹਾਂ, ਜਦੋਂ ਵਿਹਲੇ ਹੋ ਜਾਓ, ਮੈਂ ਕਹਿੰਦੀ ਆ ਉਹ ਗੱਲ ਦਿਮਾਗ 'ਚ ਆਉਂਦੀ ਹੈ ਜਿਹੜੀ ਕਦੇ ਸੋਚੀ ਨਹੀਂ ਹੁੰਦੀ। ਮੈਂ ਕਹਿੰਦੀ ਆ ਰਾਤ ਨੂੰ ਸੌਂ ਜਾਂਦੇ ਆ ਤਾਂ ਉਹ ਸੁਪਨੇ ਆਉਂਦੇ ਨੇ ਜਿਹੜੇ ਕਦੇ ਯਾਦ ਹੀ ਨਹੀਂ ਕੀਤੇ ਹੁੰਦੇ। ਇਹ ਸਿਰਫ ਖਾਲੀ ਦਿਮਾਗ ਦਾ ਘਰ ਹੈ ਜੀ ਇਹ ਸਾਰਾ ਕੁਝ। ਇਹ ਖਾਲੀ ਦਿਮਾਗ ਹੁੰਦਾ ਨਾ ਜਦੋਂ, ਉਦੋਂ ਸਾਰਾ ਕੁਝ ਇਹ ਹੁੰਦਾ ਹੈਗਾ। ਮੈਂ ਕਹਿੰਦੀ ਆ ਆਪਦੇ ਦਿਮਾਗ ਨੂੰ ਤੁਸੀਂ ਇੰਨਾ ਕੁ ਬੀਜੀ ਰੱਖੋ, ਹੋਰ ਨਹੀਂ ਤਾਂ ਗਿਰੋ।
ਇਹ ਵੀ ਸਹੀ ਹੈ।
ਹਾਂ, ਕੋਈ ਇੱਥੋਂ ਆਪਣੇ ਪਾਲਤੂ ਜਾਨਵਰ ਜਿਹੜੇ ਹੁੰਦੇ ਨੇ, ਉਹ ਹੀ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਦਿੰਦੇ ਨੇ। ਉਹ ਤੁਸੀਂ ਆਪਦੇ ਖੇਡ ਲੱਗੇ ਰਹੋ,
ਮਾਈਂਡ ਨੂੰ ਜਿੰਨਾ ਡਾਈਵਰਟ ਕਰ।
ਮਾਈਂਡ ਨੂੰ ਆਪਦੇ ਨੂੰ ਬਿਜ਼ੀ ਰੱਖੋ। ਫੁੱਲ ਬੂਟੇ ਲਾ ਲਓ ਜੀ ਤੁਸੀਂ। ਭੈਣਾਂ ਮੇਰੀਆਂ ਕੋਈ ਛਾਬੇ ਟੋਕਰੀਆਂ ਬਣਾਉਣ ਲੱਗ ਜਾਣ, ਨਹੀਂ ਹੋਰ ਕੋਈ ਕੰਮ ਤਾਂ ਰਸੋਈ ਦੇ ਵਿੱਚ ਲੱਗੀਆਂ ਰਹਿਣ। ਹੁਣ ਮੇਰੇ ਕੋਲ ਤਾਂ ਟਾਈਮ ਨਹੀਂ ਹੁੰਦਾ ਜੀ, ਮੇਰੀ ਰਸੋਈ ਵਿੱਚ ਵਿਚਾਰੀ ਉਵੇਂ ਤੁਰੀ ਫਿਰਦੀ ਰਹਿੰਦੀ ਹੈ, ਵਿੱਚੇ ਕੱਪ ਰੁੜਦੇ ਫਿਰਦੇ ਆ, ਵਿੱਚੇ ਗਲਾਸ ਰੁੜਦੇ ਆ। ਕੁੜੀਆਂ ਆਉਂਦੀਆਂ ਵਿਚਾਰੀਆਂ, ਉਹ ਸਾਫ਼ ਸਫਾਈ ਕਰਕੇ ਜਾਂਦੀਆਂ, ਜਿਹੜੀਆਂ ਬਰਤਨ ਬਰਤਨ ਸਾਫ਼ ਕਰਦੀਆਂ ਨੇ, ਉਹ ਜਿੰਨਾ ਕੁ ਨਿਆਣੀਆਂ ਤੋਂ ਹੁੰਦਾ ਉਹ ਕਰ ਜਾਂਦੀਆਂ ਨੇ, ਕਿਉਂਕਿ ਟਾਈਮ ਹੀ ਨਹੀਂ ਲੱਗਦਾ ਇੰਨਾ। ਜੇ ਹੁਣ ਮੈਂ ਵੀ ਵਿਹਲੀ ਹੋਵਾਂ ਤਾਂ ਮੈਂ ਵੀ ਸਾਰਾ ਦਿਨ ਕੱਪਾਂ ਦੇ ਉੱਤੇ ਮਾਰੀ ਜਾਵਾਂ ਕੱਪੜਾ ਬੈਠੀ, ਹਨਾ। ਪਰ ਮੈਂ ਕਹਿੰਦੀ ਆ ਵੀ ਤੁਸੀਂ ਭਾਈ ਡਿਪਰੈਸ਼ਨ ਚੋਂ ਨਿਕਲੋ, ਨਾ ਯਾਦ ਕਰੋ। ਵੀਡੀਓ ਆਪਾਂ ਹੋਰ ਵੀ ਲੈ ਕੇ ਆਵਾਂਗੇ ਤੁਹਾਡੀ ਖਾਤਰ, ਤੇ ਜਿਹੜੀ ਆਪਾਂ ਵੀਡੀਓ ਪਾਈ ਹੋਈ ਹੈ ਡਿਪਰੈਸ਼ਨ ਚੋਂ ਨਿਕਲਣ ਦਾ ਮੂਲ ਮੰਤਰ, ਉਹ ਜਾ ਕੇ ਜਰੂਰ ਸੁਣੋ ਤੇ ਕਮੈਂਟ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਜਾ ਕੇ ਲਿੰਕ ਖੋਲੋ ਜੀ। YouTube ਹੈ ਆਪਣੀ Health Harbal ਦੋ ਸੌ ਤੇਰਾਂ ਤੇ ਉਹਨੂੰ ਸਬਸਕ੍ਰਾਈਬ ਕਰੋ ਤੇ ਇਹੋ ਜਿਹੀਆਂ ਵੀਡੀਓ ਹੋਰ ਦੇਖੋ। ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਧੰਨਵਾਦ।